ਹਾਂਜੀ, ਸ਼ਾਮ ਦੇ ਵੱਜ ਗਏ 6:45। ਅਸੀਂ ਹੁਣ ਕਮਰੇ 'ਚੋਂ ਕਰਨ ਲੱਗੇ ਚੈੱਕ ਆਊਟ ਤੇ ਸਾਡੀ ਟ੍ਰੇਨ ਦਾ ਟਾਈਮ ਹੈਗਾ 8:20 ਤੇ। ਅਸੀਂ ਹੁਣ ਇੱਥੋਂ ਪਾਉਣੇ ਚਾਲੇ ਜੀ ਤਖਤ ਸ੍ਰੀ ਪਟਨਾ ਸਾਹਿਬ ਤੋਂ। ਆਪਾਂ ਬੈਠ ਗਏ ਜੀ ਆਟੋ 'ਚ, ਆਪਾਂ ਚੱਲਦੇ ਹਾਂ ਹੁਣ ਸਟੇਸ਼ਨ। ਟ੍ਰੇਨ ਲਵਾਂਗੇ 8:20 ਤੇ। ਜਾਮ ਬਹੁਤ ਲੱਗਿਆ ਹੋਇਆ ਬਾਜ਼ਾਰ ਦੇ ਵਿੱਚ।
हमनी सबके दिक्कत हो जाता है कभी कभी।
ਆਪਾਂ ਤਾਂ ਬੋਤਲਾਂ ਵੀ ਭਰ ਲਈਆਂ ਸੀਗੀਆਂ।
ਇੱਥੇ ਦੇਖ ਲੈਂਦੇ ਪਾਣੀ ਪੂਣੀ।
ਇੱਕੋ ਹੀ ਬਹੁਤ ਹੈ, ਹਨਾ?
ਆਹੋ, ਇੱਕ।
ਕਿੰਨੇ ਨੰਬਰ ਇੱਕ ਨੰਬਰ ਇੱਧਰ।
ਆ ਪਏ ਸਾਡੇ ਬੈਗ। ਟਾਈਮ ਹੋ ਗਿਆ 8:15। ਆ ਆਪਣੀ ਟ੍ਰੇਨ ਆ। ਆਪਾਂ ਖੜੇ ਹਾਂ ਜੀ ਪਟਨਾ ਸਾਹਿਬ। ਇੱਥੋਂ ਹੁਣ ਜਾਵਾਂਗੇ ਆਪਾਂ ਕਲਕੱਤਾ। ਸਾਡੀ ਟ੍ਰੇਨ ਦਾ ਟਾਈਮ ਹੈਗਾ 8:22 ਦਾ। ਟ੍ਰੇਨ ਸਾਡੀ ਆਉਣ ਵਾਲੀ ਆ, ਟਾਈਮ ਹੋਣ ਵਾਲੀ ਆ। ਤੇ ਬਾਕੀ ਤੁਹਾਨੂੰ ਦਿਖਾਵਾਂਗੇ ਨਾਲ ਦੀ ਨਾਲ ਅੱਗੇ ਵੀਡੀਓ।
ਬਣੇ ਰਹੋ ਵੀਡੀਓ ਦੇ ਨਾਲ।
12360 ਟ੍ਰੇਨ ਨੰਬਰ, G2 ਆਪਣਾ ਡੱਬਾ। ਟ੍ਰੇਨ ਸਾਡੀ ਬਿਲਕੁਲ ਰਾਈਟ ਟਾਈਮ ਤੇ ਆ ਗਈ ਸੀਗੀ। 8:22 ਦਾ ਟਾਈਮ ਸੀਗਾ ਪਟਨਾ ਸਾਹਿਬ ਪਹੁੰਚਣ ਦਾ ਤੇ 8:22 ਤੇ ਅਸੀਂ ਟ੍ਰੇਨ ਤੇ ਚੜ੍ਹ ਗਏ ਸੀ। ਟ੍ਰੇਨ ਸੀਗੀ ਆਪਣੀ ਗਰੀਬ ਰੱਥ। ਸੁਣਨ ਨੂੰ ਤਾਂ ਐਂ ਲੱਗਿਆ ਗਰੀਬ ਰੱਥ ਆ ਤੇ ਪੁਰਾਣੀ ਜਿਹੀ ਹੋਊ। ਜਦੋਂ ਦੇਖਿਆ ਤਾਂ ਬਹੁਤ ਸੋਹਣੀ ਸੀਗੀ, ਬਹੁਤ ਵਧੀਆ ਕੋਚ ਆ। 3A ਸਾਡਾ ਸੀਗਾ, ਮਤਲਬ 3 AC ਕਹਿੰਦੇ, 3 ਟਾਇਰ ਕਹਿੰਦੇ ਆ।
ਤੇ ਸੀਟਾਂ ਸੂਟਾਂ ਬਹੁਤ ਵਧੀਆ ਸੀਗੀਆਂ। ਜੇ ਇਹਦੀ ਆਪਾਂ ਟਿਕਟ ਦੀ ਗੱਲ ਕਰੀਏ, ਟਿਕਟ ਸੀ ਪਟਨਾ ਸਾਹਿਬ ਤੋਂ ਕਲਕੱਤਾ ਦੀ ਇਹਦੀ 670 ਰੁਪਏ ਇੱਕ ਜਣੇ ਦੀ। ਸਾਡੇ ਲੱਗੇ ਸੀ ਦੋ ਜਣਿਆਂ ਦੇ 1340 ਰੁਪਏ। 9 ਘੰਟਿਆਂ ਵਿੱਚ ਅਸੀਂ ਪਹੁੰਚ ਗਏ ਸੀਗੇ ਕਲਕੱਤੇ। ਟਾਈਮ ਸਵੇਰ ਦਾ ਹੋ ਗਿਆ ਸੀਗਾ 5:27 ਤੇ ਇਹਨੇ ਸਾਨੂੰ ਕਲਕੱਤੇ ਸਟੇਸ਼ਨ ਤੇ ਲਾਤਾ ਸੀਗਾ। ਸਾਰੀ ਰਾਤ ਸਾਡੀ ਟ੍ਰੇਨ ਦੇ ਵਿੱਚ ਹੀ ਲੰਘੀ। ਕੁਛ ਟਾਈਮ ਸੁੱਤੇ, ਪਰ ਨੀਂਦ ਤਾਂ ਇੰਨੀ ਆਉਂਦੀ ਨਹੀਂ ਗੀ, ਫਿਕਰ ਹੁੰਦਾ ਵੀ ਸਟੇਸ਼ਨ ਲੰਘ ਜੇ, ਪਰ ਟ੍ਰੇਨ ਇੱਥੇ ਆ ਕੇ ਕਲਕੱਤੇ ਰੁਕਣੀ ਸੀਗੀ। ਉਬਾਸੀਆਂ ਉਬਾਸੀਆਂ ਵੀ ਸਾਨੂੰ ਆ ਰਹੀਆਂ ਸੀ, ਚਾਹ ਪਾਣੀ ਪੀਣਾ ਸੀ ਤੇ ਅਸੀਂ ਪਹੁੰਚ ਗਏ ਹੁਣ ਕਲਕੱਤਾ ਸਟੇਸ਼ਨ ਤੇ। ਹੁਣ ਆਪਾਂ ਉਤਰਦੇ ਹਾਂ ਇੱਥੇ ਕਲਕੱਤਾ ਸਟੇਸ਼ਨ ਕੋਆ। ਆਹ ਆ ਗਿਆ ਇੱਥੋਂ ਦਾ ਸਟੇਸ਼ਨ ਜੀ, ਬਹੁਤ ਸੋਹਣਾ, ਬਹੁਤ ਵੱਡਾ ਸਟੇਸ਼ਨ ਹੈ। ਇੱਥੇ ਹੀ ਆ ਕੇ ਟ੍ਰੇਨ ਨੇ ਰੁਕਣਾ ਸੀਗਾ, ਲਾਸਟ ਸਟੇਸ਼ਨ ਇਹੀ ਸੀ ਇਹਦਾ। ਲਓ ਜੀ, ਅੱਖਾਂ ਮਲਦੇ ਮੁਲਦੇ ਅਸੀਂ ਉਤਰੇ ਸਟੇਸ਼ਨ ਤੇ। ਹੁਣ ਇੱਥੋਂ ਲੈਂਦੇ ਹਾਂ ਕੋਈ ਗੱਡੀ ਵਗੈਰਾ ਕਰਦੇ ਹਾਂ, ਟੈਕਸੀ ਕਰਾਂਗੇ ਘਰੇ ਜਾਣ ਨੂੰ। ਹੁਣ ਆਪਾਂ ਸਟੇਸ਼ਨ ਤੋਂ ਨਿਕਲਦੇ ਹਾਂ ਬਾਹਰ। ਸਾਨੂੰ ਦੱਸਿਆ ਸੀ ਵੀ ਸਟੇਸ਼ਨ ਤੋਂ ਬਾਹਰ ਨਿਕਲਣ ਸਾਰ ਹੀ ਵੀ ਬੱਸ ਮਿਲ ਜਾਂਦੀ ਹੈਗੀ, ਉਹ ਤੇ 30 ਕੁ ਰੁਪਏ ਲੱਗਦੇ ਹੈਗੇ। ਅਸੀਂ ਹੁਣ ਇੱਥੋਂ ਸਟੇਸ਼ਨ ਤੋਂ ਬਾਹਰ ਨਿਕਲਦੇ ਹਾਂ। ਜਿਹੜਾ ਟੈਕਸੀ ਵਾਲਾ ਉਹ ਮੰਗਦਾ ਸੀਗਾ 500 ਰੁਪਇਆ, 400 ਰੁਪਇਆ। ਪੀਲੀਆਂ ਟੈਕਸੀਆਂ ਇੱਥੇ, ਅੰਬੈਸਡਰ ਇਹ ਚੱਲਦੀ ਹੈ ਪੀਲੀ ਟੈਕਸੀ ਇੱਥੇ। ਆਹ ਆਪਾਂ ਚੱਲੇ ਹਾਂ ਹੁਣ ਸਟੇਸ਼ਨ ਤੋਂ ਬਾਹਰ ਨਿਕਲ ਕੇ, ਸਾਨੂੰ ਆਹ ਬੱਸ ਮਿਲ ਗਈ। ਬੱਸ ਤੇ ਸਾਰੇ ਲੱਗੇ ਸਾਡੇ 30 ਰੁਪਏ ਲੱਗੇ। ਇੱਥੋਂ ਆਪਾਂ ਪਹੁੰਚ ਗਏ ਸਿੱਧਾ ਰੂਬੀ। ਇਹ ਤੁਸੀਂ ਦੇਖੋ ਕਲਕੱਤੇ ਦਾ ਬਾਜ਼ਾਰ, ਮੇਨ ਬਾਜ਼ਾਰ, ਪੀਲੀਆਂ ਟੈਕਸੀਆਂ। ਆਹ ਅਸੀਂ ਪਹੁੰਚ ਗਏ ਜੀ ਹੁਣ ਆਪਾਂ ਘਰ ਦੇ ਨੇੜੇ। ਹੁਣ ਆਪਾਂ ਜਾਂਦੇ ਹਾਂ ਘਰ ਨੂੰ। ਚਾਚੇ ਦੇ ਬੇਟੇ ਕੋਲੇ ਆਪਾਂ ਆਏ ਹਾਂ। 15 ਅਗਸਤ ਨੂੰ ਉਹਦਾ ਪਾਠ ਦਾ ਹੁੰਦਾ, ਭੋਗ ਪਾਉਂਦੇ ਹੁੰਦੇ ਹੈਗੇ ਹਰੇਕ ਸਾਲ। ਘਰੇ ਪਹੁੰਚੇ ਜਦੋਂ ਅਸੀਂ, ਉਹ ਬਾਜ਼ਾਰ 'ਚ ਗਏ ਵੇ ਸੀ, ਜਿੰਦਾ ਲੱਗਿਆ ਸੀਗਾ। ਫਿਰ ਅਸੀਂ ਗੁਆਂਢੀਆਂ ਤੋਂ ਚਾਬੀ ਫੜਨ ਲੱਗੇ ਤੇ ਵੇਟ ਕੀਤੀ ਕੁਛ ਟਾਈਮ, ਕਹਿੰਦੇ ਅਸੀਂ ਆਉਣੇ ਹੈਗੇ। ਚਾਬੀ ਗੁਆਂਢੀਆਂ ਦੇ, ਜੇ ਗੁਆਂਢੀਆਂ ਤੋਂ ਚਾਬੀ ਫੜਨੀ ਆ ਤਾਂ ਚਾਬੀ ਫੜ ਲਓ, ਤੇ ਨਹੀਂ ਅਸੀਂ ਵੇਟ ਕਰਦੇ ਹਾਂ ਇੱਥੇ। ਅਸੀਂ ਫਿਰ ਚਾਬੀ ਲੈ ਕੇ ਗੇਟ ਖੋਲ੍ਹ ਕੇ ਤੇ ਜਾਂਦੇ ਹਾਂ ਉੱਪਰ। ਫਿਰ ਇੱਥੇ ਰੈਸਟ ਵਗੈਰਾ ਕਰਾਂਗੇ ਤੇ ਕੱਲ੍ਹ ਨੂੰ।